The Better News ਤੇ ਅਖਬਾਰੀ ਸੁਰਖੀਆਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ। ਅੱਜ ਦੇ ਅਖਬਾਰਾਂ ਨੇ ਜਿਸ ਖਬਰ ਨੂੰ ਸਭ ਤੋਂ ਵੱਧ ਥਾਂ ਦੇ ਕੇ ਸੁਰਖੀ ਬਣਾਇਆ, ਉਹ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੇਂਦਰ ਨੂੰ ਦਿੱਤਾ ਗਿਆ ਇੱਕ ਸੁਝਾਅ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਸਤਲੁਜ ਜਮਨਾ ਲਿੰਕ ਨਹਿਰ ਦਾ ਪੱਕਾ ਹੱਲ ਕਰਨ ਦੇ ਲਈ ਚਿਨਾਬ ਨਹਿਰ ਦਾ ਰਾਹ ਬਦਲ ਕੇ ਪੰਜਾਬ ਰਾਹੀਂ ਕੀਤਾ ਜਾਵੇ। ਭਗਵੰਤ ਮਾਨ ਦੀ ਇਸ ਸਲਾਹ ਤੇ ਕੇਂਦਰ ਨੇ ਗੌਰ ਕਰਨ ਦੇ ਲਈ ਕਿਹਾ ਹੈ। ਗੁਜਰਾਤ ਦੇ ਵਡੋਦਰ ਤੋਂ ਇੱਕ ਪੁਲ ਟੁੱਟਣ ਕਾਰਨ 11 ਲੋਕਾਂ ਦੀ ਮੌਤ ਹੋ ਜਾਣ ਦੇ ਸਮਾਚਾਰ ਨੂੰ ਵੀ ਸਾਰੇ ਅਖਬਾਰਾਂ ਨੇ ਪ੍ਰਮੁੱਖਤਾ ਦੇ ਨਾਲ ਛਾਪਿਆ ਹੈ। ਇਸ ਖਬਰ ਅਨੁਸਾਰ ਟੁੱਟੇ ਪੁਲ ਦਾ ਮੁੱਦਾ ਸਮੇਂ-ਸਮੇਂ ਤੇ ਵਿਰੋਧੀ ਪਾਰਟੀਆਂ ਨੇ ਚੁੱਕਿਆ ਸੀ, ਪਰ ਸਰਕਾਰ ਨੇ ਗੌਰ ਨਹੀਂ ਕੀਤੀ ਤੇ ਆਖਰ ਇਸ ਪੁਲ ਨੇ 11 ਰਾਹਗੀਰਾਂ ਦੀ ਜਾਨ ਲੈ ਲਈ, ਜੋ ਆਪਣੀਆਂ ਗੱਡੀਆਂ ਦੇ ਵਿੱਚ ਬੈਠ ਕੇ ਇਸ ਪੁਲ ਦੇ ਉੱਤੋਂ ਦੀ ਲੰਘ ਰਹੇ ਸੀ। ਰਾਜਸਥਾਨ ਤੋਂ ਇੱਕ ਹੋਰ ਮੰਦਭਾਗੀ ਖਬਰ ਨੂੰ ਸਾਰੇ ਅਖਬਾਰਾਂ ਨੇ ਪ੍ਰਮੁੱਖਤਾ ਦੇ ਨਾਲ ਛਾਪਿਆ, ਜਿਸ ਵਿੱਚ ਇੰਡੀਅਨ ਏਅਰ ਫੋਰਸ ਦਾ ਇੱਕ ਜੈਗੁਆਰ ਜਹਾਜ਼ ਰਾਜਸਥਾਨ ਦੇ ਚੂਰੂ ਇਲਾਕੇ ਦੇ ਵਿੱਚ ਡਿੱਗਿਆ, ਜਿਸ ਵਿੱਚ ਸਵਾਰ ਦੋ ਪਾਇਲਟਾਂ ਦੇ ਮਾਰੇ ਜਾਣ ਦੀ ਖਬਰ ਹੈ। ਇਸ ਖਬਰ ਅਨੁਸਾਰ ਇਹ ਜਹਾਜ਼ ਇੱਕ ਰੂਟੀਨ ਦੀ ਉਡਾਨ ਤੇ ਸੀ ਅਤੇ ਰੇਗਿਸਤਾਨ ਦੇ ਵਿੱਚ ਡਿੱਗ ਗਿਆ। ਇਸ ਖਬਰ ਅਨੁਸਾਰ ਇਹ ਹਾਦਸਾ ਇਸ ਸਾਲ ਦਾ ਤੀਸਰਾ ਹਾਦਸਾ ਹੈ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਨੂੰ ਲੈ ਕੇ ਖਬਰ ਛਪੀ ਹੈ, ਜਿਸ ਵਿੱਚ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਵੱਲੋਂ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਚਿੱਟੇ ਦੇ ਕੇਸ ਵਿੱਚ ਫਸੇ ਬਿਕਰਮ ਸਿੰਘ ਮਜੀਠੀਆ ਨੂੰ ਸਪੋਰਟ ਕਰਨ ਦੇ ਬਿਆਨਾਂ ਤੇ ਘੇਰਿਆ ਜਾਵੇਗਾ, ਜਦਕਿ ਵਿਰੋਧੀ ਧਿਰ ਕਾਂਗਰਸ ਵੱਲੋਂ ਸਰਕਾਰ ਨੂੰ ਪੰਜਾਬ ਦੀ ਮਾੜੀ ਕਾਨੂੰਨ ਵਿਵਸਥਾ ਤੇ ਵੱਧ ਰਹੀਆਂ ਜੁਰਮ ਦੀਆਂ ਘਟਨਾਵਾਂ ਦਾ ਮੁੱਦਾ ਚੁੱਕਿਆ ਜਾ ਸਕਦਾ ਹੈ। ਪਟਿਆਲਾ ਤੋਂ ਖਬਰ ਹੈ, ਜਿਸ ਵਿੱਚ ਹਰਿਆਣੇ ਦੇ ਇੱਕ ਬੰਦੇ ਨੂੰ ਪਟਿਆਲਾ ਪੁਲਿਸ ਨੇ ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤਾ ਹੈ, ਕਿਉਂਕਿ ਉਸ ਸ਼ਖਸ ਨੇ ਆਮ ਆਦਮੀ ਪਾਰਟੀ ਦੇ ਲੀਡਰ ਮਨੀਸ਼ ਸਿਸੋਦੀਆ ਦੇ ਪੁਰਾਣੇ ਫੋਨ ਨੰਬਰ ਨੂੰ ਮੁੜ ਤੋਂ ਚਾਲੂ ਕਰਕੇ ਲੋਕਾਂ ਤੋਂ ਪੈਸੇ ਮੰਗੇ ਸੀ। ਸ਼ਿਮਲਾ ਤੋਂ ਖਬਰ ਹੈ ਕਿ ਪਹਾੜੀ ਸੂਬੇ ਵਿੱਚ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਬਾਰਿਸ਼ ਕਾਰਨ ਹੋਏ ਨੁਕਸਾਨ ਦਾ ਵੇਰਵਾ ਦਿੱਤਾ ਗਿਆ ਹੈ। ਇਸ ਖਬਰ ਅਨੁਸਾਰ ਸੂਬੇ ਵਿੱਚ ਇਸ ਵਾਰ ਦੇ ਮੀਂਹ ਨੇ ਹੁਣ ਤੱਕ 739 ਕਰੋੜ ਦਾ ਨੁਕਸਾਨ ਕੀਤਾ ਤੇ ਹੁਣ ਵੀ ਸੂਬੇ ਦੀਆਂ 175 ਸੜਕਾਂ ਟੁੱਟ ਜਾਣ ਕਰਕੇ ਬੰਦ ਪਈਆਂ ਨੇ। ਅਗਲੀ ਖਬਰ ਪਾਕਿਸਤਾਨ ਤੋਂ ਹੈ, ਜਿੱਥੇ ਭਾਰਤ ਦੇ ਮਸ਼ਹੂਰ ਫਿਲਮੀ ਕਲਾਕਾਰ ਰਾਜ ਕਪੂਰ ਤੇ ਦਲੀਪ ਕੁਮਾਰ ਦੇ ਪੇਸ਼ਾਵਰੀ ਵਿੱਚ ਜੱਦੀ ਘਰਾਂ ਨੂੰ 3 ਕਰੋੜ 30 ਲੱਖ ਰੁਪਏ ਲਾ ਕੇ ਠੀਕ ਕੀਤਾ ਜਾਵੇਗਾ। ਇਹ ਪੈਸਾ ਅੰਤਰਰਾਸ਼ਟਰੀ ਬੈਂਕ ਵੱਲੋਂ ਪ੍ਰਾਪਤ ਹੋਵੇਗਾ ਤੇ ਇਹਨਾਂ ਦੋਵੇਂ ਕਲਾਕਾਰਾਂ ਦੇ ਪੁਰਾਣੇ ਮਕਾਨਾਂ, ਜਿਨ੍ਹਾਂ ਨੂੰ ਨਵਾਜ਼ ਸ਼ਰੀਫ ਦੀ ਸਰਕਾਰ ਨੇ 2014 ਵਿੱਚ ਮਿਊਜ਼ੀਅਮ ਵਿੱਚ ਤਬਦੀਲ ਕੀਤਾ ਸੀ, ਤੇ ਲਗਾਇਆ ਜਾਵੇਗਾ। ਹਿਮਾਚਲ ਪ੍ਰਦੇਸ਼ ਤੋਂ ਖਬਰ ਹੈ ਕਿ ਭਾਰੀ ਬਾਰਿਸ਼ ਦੇ ਕਾਰਨ ਸੇਬ ਦੀ ਫਸਲ ਨੂੰ ਫੰਗਸ ਲੱਗਣ ਦਾ ਖਤਰਾ ਵੱਧ ਗਿਆ ਹੈ ਤੇ 14 ਜੁਲਾਈ ਤੱਕ ਬਾਰਿਸ਼ਾਂ ਇਸੇ ਤਰ੍ਹਾਂ ਪੈਣ ਦੀ ਪੇਸ਼ਗੋਈ ਹੈ ਤੇ 14 ਜ਼ਿਲ੍ਹਿਆਂ ਦੇ ਵਿੱਚ ਫਲੱਡ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ। ਕੱਲ੍ਹ ਫਿਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।